ਆਓ ਜੀ, ਜੀ ਆਇਆਂ ਨੂੰ, ਅੱਜ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਬਲੌਗ ਹੈ ਮੱਝਾਂ ਦਾ ਨਹਾਉਣਾ ਤੇ ਸਾਡਾ ਨਹਾਉਣਾ। ਤੇ ਛਾਲਾਂ ਮਾਰਦੀਆਂ ਜਾਂਦੀਆਂ, ਗਿੱਝ ਗਈਆਂ ਹੁਣ, ਸਿੱਧਾ ਰਾਹ ਬਣਾ ਲਿਆ ਇਹਨਾਂ ਨੇ। ਚੱਲ ਚੱਲ ਪੁੱਤ ਉਧਰ। ਆਹ ਭੱਜੀਆਂ ਜਾਂਦੀਆਂ, ਪਹਿਲਾਂ ਚਾਰ ਪੰਜ ਗਈਆਂ ਪਹੁੰਚ ਉੱਥੇ। ਚਲੋ, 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 ਚਲੋ। ਚਲੋ, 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 ਚਲੋ। ਚੱਲ ਚੱਲ, ਕਿਸੇ ਦਰਖਤ ਨਾਲ ਨਹੀਂ ਖਹਿਣਾ, ਚਲੋ। ਚੱਲ। ਇਹ ਚੀਕੂ ਲਾ ਦੇਂਗੇ ਐ ਤਾਂ। ਚੱਲ, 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 ਚੱਲ।
ਚੀਕੂ ਖਾ ਗਈ ਚੀਕੂ। ਚੱਲ ਬਈ ਚੱਲ। ਡੰਡੀ ਹੋ ਜਾਓ, ਡੰਡੀ ਸਾਰੀਆਂ।
ਐ ਨਾ ਨੱਕ ਮੋੜਦੀਆਂ। ਇਹਦੇ ਥੋੜਾ ਜ਼ਿਆਦਾ ਉਹ ਕਰਦੀ ਐ, ਜਨੂਨ ਲੜਦੀ ਐ ਇਹਦੇ। ਚੱਲ। ਚਲੋ ਬਈ, ਚਲੋ, ਚਲੋ, ਚਲੋ।
ਨਾਲ 200-250 ਬੰਦਾ ਫੇਸਬੁੱਕ ਤੇ ਲੈ ਕੇ ਆਉਣਾ ਮੈਂ ਇਹਨਾਂ ਨਾਲ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਟਿਕ ਕੇ। ਭਾਲਦੀਆਂ ਗੱਡੀ 'ਚ ਹਰਾ ਭਾਲਦੀਆਂ।
ਚਲੋ, ਚਲੋ।
ਬਹਿ ਜਾਓ, ਬਹਿ ਜਾਓ ਟਿਕ ਕੇ।
ਹੋ, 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 ਹੋ।
ਉਹ ਦੋਨੇ ਆ ਜਾਓ ਇੱਧਰਲੇ ਪਾਸੇ।
ਆਏਂ ਲਾਇਆ ਕਰੋ ਡੁਬਕੀਆਂ। ਚੱਲ, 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 ਚੱਲ। ਇਹਦੇ ਵਾਂਗੂ ਨਹਾਓ ਲੇਟਾਂ ਮਾਰ ਮਾਰ ਕੇ, ਆ ਦੇਖ।
ਮੋਬਾਈਲ ਉਹਨੂੰ ਫੜਾ ਦੇ ਦੋਨੇ ਹੱਥਾਂ 'ਚ, ਤੂੰ ਆ ਜਾ। ਚੱਲ ਆ ਜਾ ਇੱਥੇ।
ਚੱਲ, ਚੱਲ। ਨਾ ਮਿੱਠਿਆ। ਆਹ ਨਹੀਂ ਨਹਾਉਣ ਲੱਗੀਆਂ ਦੋ ਤਿੰਨ ਯਾਰ, ਇੱਕ ਆਹ ਨਹੀਂ ਲੱਗੀ, ਇੱਕ ਆਹ ਨਹੀਂ ਲੱਗੀ, ਇੱਕ ਉਹ। ਬਾਕੀ ਸਭ ਲੱਗੀਆਂ ਹੋਈਆਂ, ਵਧੀਆ ਨਹਾ ਲੈਂਦੀਆਂ ਬੈਠ ਕੇ।
ਲਓ ਵੀ ਕਰਾਉਣੇ ਆ ਇਹਨਾਂ ਦੀ ਸਫਾਈ ਇੱਕ ਵਾਰੀ ਸਵਾਰ ਕੇ।
ਭਾਨੇ ਨੂੰ ਵਾੜਦੇ ਆ ਅੰਦਰ, ਕੋਈ ਕੰਮ ਤਾਂ ਕਰੇ। ਚੱਲ।
ਸਭ ਤੋਂ ਪਹਿਲਾਂ ਕੁੜਤੇ ਨੂੰ ਇਸ ਤਰ੍ਹਾਂ ਬੰਨ੍ਹਣਾ ਹੈ।
ਫਿਰ ਹੌਲੀ ਹੌਲੀ ਪੈਰ ਤਿਲਕਦਾ ਜਾਣਾ ਹੈ। ਪਹਿਲਾਂ ਤਾਂ ਇਸੇ ਨੂੰ ਹੁਣ ਇੱਧਰ ਨੂੰ ਪਾਸਾ।
ਇਹਦੇ ਨਾਲ ਤਵਚਾ ਵੀ ਨਾ ਹੋ ਰਹਿੰਦੀ ਆ, ਗੋਹੇ ਵਾਲੇ ਪਾਣੀ ਨਾਲ ਨਾ ਮੁਲਾਇਮ ਰਹਿੰਦੀ ਆ ਤਵਚਾ।
ਪਹਿਲਾਂ ਉਸੇ ਨੂੰ ਨਵਾਓ।
ਉਹ ਮਾੜਾ ਜਿਹਾ ਸਿਰ ਜਾ ਮਾਰਨੀ ਹੈ ਕਿਤੇ ਵਿੱਚ, ਉਹ ਕਰ ਲੈਣ, ਸੰਨ ਚ ਲੈ ਲੈਣ ਇਹਨੂੰ।
ਝੋਟਾ ਦੇਖ।
ਕਹਿੰਦਾ ਸੜਕ ਤੇ ਤੁਰਿਆ ਜਾਵੇ ਤੇ ਆਪਣੇ ਵਾਲੇ ਬੰਦੇ ਦੇ ਲਿਹਾਜੀ ਸੀਗੇ ਨਾ।
ਹਾਂ।
ਕਹਿੰਦਾ ਦੇਖ ਓਏ, ਇਹ ਅੰਨ ਭੱਲ।
ਉਹ ਕਹਿੰਦਾ ਬਾਹਰ ਉਤਰੀਆਂ, ਕਹਿੰਦਾ ਆਹ ਚੜ੍ਹਦਾ ਵੀ
ਉਹ ਆਖੀ ਨਾ ਤੈਨੂੰ ਮੈਂ।
ਉਹ ਕਹਿੰਦਾ ਆਪਣਾ ਹੀ ਬੱਚਾ ਜੀ।
ਆ ਕਹਿੰਦਾ ਆਪਣੇ, ਅੱਛਾ, ਅੱਛਾ, ਹੁਣ ਸਿਹਤ ਵੱਲੋਂ ਠੀਕ ਹੈ। ਉਹ ਮਾਰ ਪਰਲੀ ਓਏ, ਇਹਦੇ ਮਾਰ ਕੇ ਜਿੰਦਰਾ ਖੜਾ ਹੀ ਕਰਦਾ। ਇਹਦੇ ਮਾਰ ਉਰਲੀ ਦੇ। ਓਏ ਉਰਲੇ ਦੇ ਮਾਰ ਇਹਦੇ, ਇਹ ਮਗਰ ਪੈਂਦੀ ਆ ਉਹਦੇ, ਉਹਦੇ ਲਾ। ਨੱਕ ਤੇ ਮਾਰ ਦੇ। ਇਹ ਤਾਂ ਵਿਚਾਰੀ ਬਹਿ ਜੂਗੀ, ਬਹਿ ਜਾ ਇੱਥੇ ਪੁੱਤ, ਇਹ ਹੁਣ ਇੱਥੇ ਬਹਿ ਜੂਗੀ।
ਇਹ ਬਹੁਤ ਸਿਆਣੀ ਹੈ, ਇੱਕ ਇਹ ਹੈ ਜੀ।
ਉਹਨੂੰ ਮੋੜ, ਮੋੜ ਉਹਨੂੰ।
ਐਂ ਕਰ ਓਏ, ਨਵਾਇਆ ਤਾਂ ਪਿਆ ਤੇ ਇਹਨਾਂ ਦੇ 10 ਮਿੰਟ ਝੁੱਟੀ ਲਾੜਦਾ ਡੰਡਾ।
ਇਹਨੂੰ ਮੋੜ, ਹਾਂ। ਬਹਿ ਜਾ ਇੱਥੇ। ਆਹ ਤਾਂ ਉਹਦੀ ਬਹਿ ਜਾਂਦੀ ਆ।
ਚਲੋ, ਕੁਛ ਨਹੀਂ ਕਰਦਾ, ਉਹੀ ਫਲ ਲੱਗ ਗਿਆ ਨਾਲ ਜਾ ਕੇ।
ਉਹ ਉਹਨਾਂ ਦੇ ਕੰਮ ਕਰਦੇ ਜਿਹੜੇ ਕੋਈ ਸ਼ੋਅ ਸ਼ਾਹ ਚ ਪਾਉਂਦੇ ਆ।
ਉਹ ਮੱਝ ਸਭ ਤੋਂ ਵੱਧ ਵਾਤਾਵਰਨ ਨੂੰ ਪਿਆਰ ਕਰਦੀ ਹੈ, ਤੇ ਕਹਿੰਦੇ ਇਹ ਬੱਚੀ ਦਿੰਦੀ ਹੈ।
ਆ ਬਹਿੰਦੀਆਂ ਵਧੀਆ ਨਜ਼ਾਰੇ ਨਾਲ, ਆ ਖੜੀਆਂ ਨੇ ਖੜੀਆਂ।
ਹਾਂ।
ਨਾ, ਇੱਕ ਬਹਿੰਦੀ ਆ, ਉਹਨੂੰ ਤੂੰ ਉਠਾ ਦਿਆ ਕਰ। ਤੇਰੀ ਅੱਖ ਬੜੀ ਹੈ।
ਉਰੇ ਵੀ ਉਹ ਵੀ ਖੇਡੀ ਹੈ।
ਹਾਂ ਓਏ, ਨਾ ਮਿੱਠਿਆ ਨਾ। ਲੋ ਜੀ, ਇੱਧਰ ਸਬਜ਼ੀ ਵਾਲਾ ਬਾਣ ਤਿਆਰ ਕਰਤਾ ਤੇ ਬਾਰਿਸ਼ ਦਾ ਮੌਸਮ ਸੈੱਟ ਹੋ ਗਿਆ ਪ੍ਰੋਗਰਾਮ। ਤੇ ਭਾਨਾ ਪੂਰਾ ਉਹ ਦਿੰਦਾ ਹੋਇਆ ਗਾਈਡਲਾਈਨ।
ਖੜ ਜਾ, ਕੱਲੀ ਕੱਲੀ ਜਾਊ, ਤੁਸੀਂ ਇੱਕ ਨਾ ਸਬਜ਼ੀ ਕੋਲੇ ਖੜ ਜਾਓ ਇੱਥੇ, ਇੱਕ ਨਾ ਬੂਟਿਆਂ ਕੋਲੇ ਖੜ।
ਇੱਥੇ ਨਹੀਂ ਵੜਦੀਆਂ, ਗਾਂਹ ਹੀ ਜਾਣਗੀਆਂ। ਹਾਂ, ਨਾਰ ਕੋਲੇ ਖੜਨਾ ਪਊਗਾ। ਤੇ ਭਾਨਾ ਪੂਰੀ ਗਾਈਡਲਾਈਨ ਦਿੰਦਾ ਹੋਇਆ ਕਿੱਥੇ ਕਿੱਥੇ ਬੰਦੇ ਖੜਨੇ ਆ, ਕਿਉਂਕਿ ਮੱਝਾਂ ਜਦੋਂ ਬਾਹਰ ਲਿਜਾਣੀਆਂ ਤਾਂ ਅੱਡ ਅੱਡ ਸਿਕਿਉਰਿਟੀ ਲਾਉਣੀ ਪੈਂਦੀ ਆ ਸਾਰੇ ਪਾਸੇ, ਵੀ ਸਬਜ਼ੀ ਨਾ ਖਰਾਬ ਕਰਨ, ਦਰਖਤ ਨਾ ਤੋੜਨ, ਕਿਉਂਕਿ ਅਜੇ ਆਉਣ ਦਾ ਰਸਤਾ ਇਹਨਾਂ ਦਾ ਬਣਾਉਣ ਵਾਲਾ ਪਿਆ ਹੈ ਪੈਂਡਿੰਗ 'ਚ, ਲੱਕੜਾਂ ਲੁੱਕੜਾਂ ਲਾ ਕੇ ਬਣਾਵਾਂਗੇ। ਤੇ ਹੁਣ ਚਲੋ ਬਾਈ ਬਾਹਰ, ਚੱਲ ਤੂੰ ਵੀ ਚੱਲ ਓਏ। ਓ ਰਾਜੂ, ਤੂੰ ਵੀ ਚੱਲ, ਮੈਂ ਕੱਢ ਦੂੰਗਾ ਇਕੱਲੇ ਹੀ।
ਚੱਲ, ਚੱਲ, ਚੱਲ।
ਉਹ ਉੱਥੇ ਖੜ ਜਾ ਤੂੰ ਵੀ। ਉਹ ਨਹੀਂ ਵੜਦੀ, ਚਲੋ ਓਏ। ਚੱਲ ਰਾਜੂ। ਤੇ ਇਹ ਜਿਹੜਾ ਬਾਹਰ ਕੱਢਣ ਦਾ ਸ਼ਬਦ ਹੁੰਦਾ ਜਿਹੜਾ ਇਹ, ਚਲੋ। ਇਹਨੂੰ ਲਿਖ ਕੇ ਦਿਖਾਓ।
ਚਲੋ। ਹਿਓ ਹਿਓ, ਸ਼ੀ ਸ਼ੀ, ਡੀ ਡੀ, ਇਹ ਸਾਰੇ ਜਿਹੜੇ ਪਸ਼ੂਆਂ ਦੇ ਸ਼ਬਦ ਹੁੰਦੇ ਆ, ਬੜੇ ਅਨਮੁੱਲੇ ਸ਼ਬਦ ਆ ਇਹ। ਛੋਟਾ ਹਾਥੀ ਬਾਈਕ ਤੇ ਜਾਂਦਾ ਹੋਇਆ। ਓਏ ਮੀਂਹ ਪਈ ਜਾਂਦਾ, ਆ ਜਾ ਮੁੜਿਆ। ਚਲੋ ਚਲੋ ਓਏ। ਡੱਕਰੀ ਚਲੋ, ਡੱਕਰੀ ਚਲੋ ਅੰਦਰ। ਚੱਲ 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 ਚੱਲ, ਕਿਸੇ ਦਰਖਤ ਨਾਲ ਨਹੀਂ ਖਹਿਣਾ। ਚਲੋ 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 ਚਲੋ, ਸ਼ਾਬਾਸ਼। ਚੱਲ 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 ਚੱਲ। ਐਂ ਜਾਂਦੀਆਂ ਘਰ ਨੂੰ ਇਹ, ਡਾਟ ਪਾਉਂਦੀਆਂ। ਬਣਾਇਆ ਉਹ ਸ਼ੋਰਾ ਮਾੜਾ ਜਿਹਾ ਬਣਾਇਆ ਉਹ।